ਨਹੀਂ ਮੁੱਕਿਆ। ਨੜਿਨਵੇਂ ਸਾਢੇ ਨੜਿਨਵੇਂ ਹਿੱਸੇ ਬਕਾਏ ਨੇ, ਸੌ ਸਾਲ ਕੱਢਦੇ ਪਏ। ਆਲੇ ਦੁਆਲੇ ਹੋਰ ਪਹਾੜ ਨੇ, ਕਿਤਨਾ ਕੁ ਲੋਹਾ ਸਾਰੀ ਦੁਨੀਆ ਦੇ, ਕਿਤਨਾ ਕੁ ਤਾਂਬਾ ਹੈ, ਕਿਤਨਾ ਕੁ ਸੋਨਾ ਹੈ, ਕਿਤਨੇ ਹੀਰੇ ਮੋਤੀ ਨੇ, ਕੋਈ ਨਹੀਂ ਮੁੱਕੇ। ਔਰ ਗਜ਼ਬ ਦੀ ਗੱਲ ਹੈ, ਇਹ ਰੱਬ ਦਾ ਭੰਡਾਰਾ ਪਾਇਆ ਉਸਨੇ ਇੱਕੋ ਹੀ ਦਫਾ ਹੈ। ਅਨੰਤ ਸਾਲਾਂ ਤੋਂ, ਕਰੋੜਾਂ ਸਾਲਾਂ ਤੋਂ ਮਨੁੱਖ ਕੱਢਦਾ ਪਿਆ, ਭੰਡਾਰਾ ਖਤਮ ਨਹੀਂ ਹੋਇਆ। ਮਨੁੱਖ ਖਤਮ ਹੋ ਜਾਂਦਾ, ਭੰਡਾਰੇ ਨਹੀਂ ਖਤਮ ਹੋਏ। ਪ੍ਰਾਲਬਧ ਇਸੇ ਭੰਡਾਰੇ ਦੇ ਚੋਂ ਕੱਢ ਕੱਢ ਕੇ ਮਨੁੱਖ ਦੀ ਝੋਲੀ ਚ ਪਾਉਂਦੀ ਹੈ। ਸਭ ਕੁਝ ਜਗਤ ਦੇ ਵਿੱਚ, ਪਰ ਮਨੁੱਖ ਦੀ ਆਪਣੀ ਪ੍ਰਾਲਬਧ ਦਾ ਭਾਂਡਾ, ਇਹਨੂੰ ਭਰਤਰੀ ਨੇ ਇੰਜ ਲਿਖਿਆ, ਇੱਕ ਪਨਹਾਰੀ ਦਰਿਆ ਤੋਂ ਤਿੰਨ ਘੜੇ ਸਿਰ ਦੇ ਉੱਤੇ ਰੱਖ ਕੇ ਪਾਣੀ ਦੇ ਲਿਆ ਰਹੀ ਹੈ, ਪਰ ਉਰਾਰ ਥੋੜਾ ਜਿਹਾ ਦਰਿਆ ਤੋਂ ਉਰਾਰ ਖੂਹ, ਉੱਥੋਂ ਇੱਕ ਪਨਹਾਰੀ ਪਾਣੀ ਕੱਢਦੀ ਪਈ ਏ, ਇੱਕੋ ਹੀ ਘੜਾ ਸਿਰ ਤੇ। ਉਹਨੇ ਉਸ ਪਨਹਾਰੀ ਨੂੰ ਦੇਖ ਕੇ ਜਿਹਦੇ ਸਿਰ ਦੇ ਉੱਤੇ ਤਿੰਨ ਘੜੇ ਸਨ, ਦਰਿਆ ਤੋਂ ਭਰ ਕੇ ਲਿਆ ਸੀ, ਆਪਣਾ ਘੜਾ ਉਡੇਲ ਦਿੱਤਾ ਤੇ ਚੱਲ ਪਈ ਦਰਿਆ ਦੀ ਤਰਫ। ਸੰਤ ਨੇ ਕੀ ਆਖਿਆ, ਭਾਵੇਂ ਭਰ ਮਿਲੇਗਾ ਤੈਨੂੰ ਉੱਥੋਂ ਵੀ ਇਤਨੇ ਜਿੰਨਾ ਘੜਾ ਹੈ। ਇੰਨਾ ਦਰਿਆ ਤੇ ਤੂੰ ਦੇਖ ਲਿਆ, ਆਪਣਾ ਘੜਾ ਨਹੀਂ ਵੇਖਿਆ। ਮਨੁੱਖ ਬਾਹਰ ਦਾ ਸਭ ਕੁਝ ਦੇਖ ਲੈਂਦਾ ਹੈ, ਆਪਣੇ ਪ੍ਰਾਲਬਧ ਦਾ ਭਾਂਡਾ ਨਹੀਂ ਦੇਖਦਾ। ਡੁੱਲ ਡੁੱਲ ਕੇ ਪੈ ਜਾਏਗਾ। ਪਾਤਰਤਾ ਨਾ ਹੋਵੇ, ਅਗਰ ਮਿਲ ਵੀ ਗਿਆ ਤਾਂ ਨਹੀਂ ਰਹਿੰਦਾ, ਨਹੀਂ ਰਹਿੰਦਾ। ਹਜ਼ਾਰਾਂ ਮਨੁੱਖਾਂ ਨੇ ਮੈਨੂੰ ਇਸ ਤਰ੍ਹਾਂ ਦੱਸਿਆ ਹੋਵੇਗਾ, ਪਾਠ ਕਰਦਿਆਂ ਕਰਦਿਆਂ, ਨਾਮ ਜਪਦਿਆਂ ਜਪਦਿਆਂ ਰਸ ਮਿਲਿਆ ਸੀ, ਗਵਾ ਗਿਆ। ਗੁਸਤਾਖੀ ਮਾਫੀ ਨੂੰ ਹੰਕਾਰ ਨਾ ਸਮਝ ਲੈਣਾ। ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ, ਮਿਲ ਤੇ ਗਿਆ, ਉਹਦੀ ਬਖਸ਼ਿਸ਼ ਸੀ, ਪਾਤਰਤਾ ਨਹੀਂ ਸੀ, ਭਾਂਡਾ ਨਹੀਂ ਸੀ, ਗਵਾ ਦਿੱਤਾ, ਡੁੱਲ ਗਿਆ। ਇਸ ਤਰ੍ਹਾਂ ਜਿਨ੍ਹਾਂ ਦੀ ਸਮਰੱਥਾ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਧਨ ਮਿਲ ਤੇ ਜਾਂਦਾ ਹੈ, ਗਵਾ ਬੈਠਦਾ, ਗਵਾ ਬੈਠਦਾ, ਪਾਤਰਤਾ ਨਹੀਂ। ਮੈਂ ਬੜੇ ਬੜੇ ਚੋਟੀ ਦੇ ਧਨਵਾਨ ਰੋਂਦੇ ਪਿੱਟਦੇ ਦੇਖੇ, ਮਿਲ ਗਿਆ ਕਿਧਰੇ ਅਚਨਚੇਤ ਧਨ, ਪਾਤਰਤਾ ਨਹੀਂ ਸੀ। ਮਿਲ ਗਿਆ ਕਿਧਰੇ ਅਚਨਚੇਤ ਗੁਰਬਾਣੀ ਦਾ ਰਸ, ਨਾਮ ਦਾ ਰਸ, ਕੋਈ ਝਲਕ, ਗਵਾ ਬੈਠੇ, ਪਾਤਰਤਾ ਨਹੀਂ ਸੀ।
ਪਰਮਾਤਮਾ ਦੇ ਕੇ ਖੋਂਦਾ ਨਹੀਂ ਹੈ, ਉਹ ਫਿਰ ਵੀ ਦੇਈ ਜਾਂਦਾ ਹੁੰਦਾ, ਪਾਤਰਤਾ ਛੋਟੀ ਹੁੰਦੀ ਹੈ, ਡੁੱਲ ਜਾਂਦਾ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਤੂੰ ਯਤਨ ਕਰ ਆਪਣੀ ਪਾਤਰਤਾ ਨੂੰ ਵਧਾ। ਇਹ ਜਿਹੜੀ ਰੋਜ਼ ਦੀ ਸਾਧਨਾ ਹੈ, ਅੰਮ੍ਰਿਤ ਵੇਲੇ ਦਾ ਉੱਠਣਾ ਹੈ, ਜਾਗਣਾ ਹੈ, ਜਪ ਤਪ ਕਰਨਾ ਹੈ, ਇਹ ਆਪਣੀ ਪਾਤਰਤਾ ਬਣਾਣੀ ਹੈ। ਯਕੀਨ ਜਾਣੋ, ਜਿਸ ਦਿਨ ਪਾਤਰਤਾ ਬਣ ਗਈ ਉਸੇ ਦਿਨ ਨਾਮ ਦਾ ਰਸ ਮਿਲ ਜਾਏ। ਅੱਜ ਤੱਕ ਨਹੀਂ ਮਿਲਿਆ ਤੋ ਫਰੀਦ ਦੀ ਤਰ੍ਹਾਂ ਹੀ ਕਹਿ ਉੱਠਣਾ, ਮੁਝ ਔਗੁਣ ਸਹਿ ਨਾਹੀ ਦੋਸ, ਤੈਸੇ ਮਨ ਮੇ ਕੀਆ ਰੋਸ। ਕਿਆ ਪਰਮਾਤਮਾ ਨੇ ਰੋਸ ਕੀਤਾ ਹੋਇਆ ਨਹੀਂ ਮਿਲਦਾ, ਉਹ ਰੁੱਸਿਆ ਹੋਇਆ। ਇੰਨੀਆਂ ਨਮਾਜ਼ਾਂ ਪਏ ਪੜ੍ਹਦੇ ਹਾਂ। ਤੇ ਸ਼ੇਖ ਸੁਲਤਾਨ ਫਰੀਦ ਨੂੰ ਕਹਿ ਰਿਹਾ ਸੀ, ਇੰਨੀ ਨਮਾਜ਼ ਪੜ੍ਹਦੇ ਹੋ, ਸਾਰਾ ਦਿਨ ਅੱਲਾਹੂ ਅੱਲਾਹੂ ਕਰਦੇ ਹੋ, ਇਤਨੀ ਇਬਾਦਤ ਕਰਦੇ ਹੋ, ਪਰ ਖੇਡ ਤੇ ਨਹੀਂ ਬਣੀ। ਕਿਆ ਰੱਬ ਰੁੱਸਿਆ ਹੋਇਆ ਹੈ? ਕਿਆ ਰੱਬ ਤੁਹਾਡੇ ਤੇ ਗੁੱਸੇ ਹੈ? ਫਰੀਦ ਕਹਿੰਦੇ ਨਹੀਂ। ਤੈਸੇ ਮਨ ਮੈਂ ਕੀਆ ਰੋਸ, ਕਹਿੰਦੇ ਨੇ ਕਤਈ ਨਹੀਂ। ਮੁਝ ਔਗੁਣ ਸਹਿ ਨਾਹੀ, ਮੇਰੇ ਕੋਲ ਪਾਤਰਤਾ ਨਹੀਂ। ਛੱਬੀ ਸਾਲ ਤੋਂ ਤਪੱਸਿਆ ਕਰ ਰਹੇ ਨੇ, ਕਹਿੰਦੇ ਨੇ ਪਾਤਰਤਾ ਨਹੀਂ ਜੁਟਾ ਸਕਦੇ। ਕਈ ਦਫਾ ਜ਼ਿੰਦਗੀਆਂ ਦੀਆਂ ਜ਼ਿੰਦਗੀਆਂ ਲੰਘ ਜਾਂਦੀਆਂ ਨੇ ਪਾਤਰਤਾ ਜੁਟਾਉਣ ਦੇ ਵਿੱਚ, ਉਹਦੀ ਬਖਸ਼ਿਸ਼ ਤੇ ਹਰ ਵਕਤ ਹੋ ਰਹੀ ਹੈ। ਮਨੁੱਖ ਦੇ ਕੋਲ ਪਾਤਰਤਾ ਨਹੀਂ ਔਰ ਇਸ ਵਾਸਤੇ ਉਹ ਵਸਤੂ ਨਹੀਂ ਮਿਲਦੀ। ਜੋ ਕੁਝ ਮਿਲ ਗਿਆ ਸੀ ਜਾਂ ਇੰਜ ਲਓ, ਇਹਨੂੰ ਕਿਧਰੇ ਹੰਕਾਰ ਦੀ ਅੰਸ਼ ਨਾ ਸਮਝਣਾ। ਜੋ ਕੁਝ ਮਿਲ ਗਿਆ ਇਹ ਪਾਤਰਤਾ ਸੀ, ਜੋ ਨਹੀਂ ਮਿਲਿਆ ਪਾਤਰਤਾ ਨਹੀਂ। ਸਾਧਨਾ ਮਿਹਨਤ ਸਿਰਫ ਪਾਤਰਤਾ ਜੁਟਾਉਣ ਵਾਸਤੇ ਆਉਂਦੀ, ਬੜੀ ਮੁਸ਼ੱਕਤ ਕਰਨੀ ਇਹ ਪਾਤਰਤਾ ਵਾਸਤੇ। ਅਗਰ ਪਰਮਾਤਮਾ ਕੋਲੋਂ ਪ੍ਰਾਪਤੀ ਵਾਸਤੇ ਵੀ ਇਤਨੀ ਮਿਹਨਤ ਕਰਨੀ ਪਏ, ਉਹ ਬਖਸ਼ਿੰਦ ਨਹੀਂ ਹੈ, ਉਹ ਰਹੀਮ ਤੇ ਰਹਿਮਾਨ ਨਹੀਂ ਹੈ, ਉਹ ਤੇ ਦੇਈ ਜਾ ਰਿਹਾ। ਉਹ ਤੇ ਜਿਵੇਂ ਬਦਲਾਂ ਤੋਂ ਬਾਰਿਸ਼ ਆਉਂਦੀ ਹੈ, ਇਸ ਤਰ੍ਹਾਂ ਦੇਈ ਜਾ ਰਿਹਾ। ਮਿਹਨਤ ਕਰਨੀ ਪੈਂਦੀ ਹੈ ਪਾਤਰਤਾ ਜੁਟਾਉਣ ਵਾਸਤੇ। ਇਸ ਨੁਕਤੇ ਨੂੰ ਅਗਰ ਧਿਆਨ ਦੇ ਵਿੱਚ ਰੱਖੋਗੇ, ਕਤਈ ਪਰਮਾਤਮਾ ਤੇ ਗੁਰੂ ਤੇ ਗਿਲਾ ਨਹੀਂ ਪੈਦਾ ਹੋਵੇਗਾ। ਜੋ ਨਹੀਂ ਮਿਲਿਆ ਮੇਰੀ ਪਾਤਰਤਾ ਹੀ ਨਹੀਂ ਸੀ, ਜੋ ਮਿਲ ਗਿਆ ਮਿਹਨਤ ਕਰਕੇ ਪਾਤਰਤਾ ਜੁਟਾ ਦਿੱਤੀ ਹੈ, ਉਹ ਹਰ ਵਕਤ ਬਾਰਿਸ਼ ਕਰ ਰਿਹਾ ਹੈ, ਹਰ ਵਕਤ। ਪਰ ਕਰਾਂ ਕਿ ਮੇਰੇ ਕੋਲ ਨਿੱਕੀ ਜਿਹੀ ਕੌਲੀ ਹੈ, ਉਤਨਾ ਹੀ ਪਾਣੀ ਆਇਆ। ਉਹਦੀ ਬਾਰਿਸ਼ ਤੇ ਹਰ ਵਕਤ ਹੋ ਰਹੀ, ਉਹਦੀ ਰਹਿਮਤ ਤੇ ਹਰ ਵਕਤ ਹੋ ਰਹੀ।
ਪਾਤਰਤਾ ਜੁਟਾਉਣ ਦੇ ਵਿੱਚ ਬੜੀ ਭਾਰੀ ਮਿਹਨਤ ਕਰਨੀ ਪੈਂਦੀ ਹੈ। ਖੈਰ, ਹੁਣ ਮੈਂ ਅਰਜ਼ ਕਰਾਂ, ਮਰਦੇ ਦਮ ਤੱਕ ਮਨੁੱਖ ਦਾ ਮਨ ਅਮੰਗ ਨਹੀਂ ਹੁੰਦਾ ਔਰ ਮੰਗਾਂ ਦਾ ਬੋਝ ਸਿਰ ਤੇ ਪਿਆ ਰਹਿੰਦਾ, ਇਸੇ ਦਬਾਅ ਹੇਠ ਮਰ ਖਪ ਜਾਂਦਾ ਹੈ। ਔਰ ਮੰਗ ਦੇ ਕੇਂਦਰ ਤਿੰਨ ਨੇ। ਹੰਕਾਰ, ਹੰਕਾਰ ਮੰਗਦਾ ਹੈ ਪ੍ਰਭਤਾ, ਇਤਨੀ ਵੱਡੀ ਪ੍ਰਭਤਾ ਮੰਗਦਾ ਹੈ, ਨਵਾਂ ਖੰਡਾਂ ਵਿੱਚ ਜਾਣੀ। ਇਹ ਕੀ ਇੱਕ ਸ਼ਹਿਰ ਦੇ ਬੰਦੇ ਮੈਨੂੰ ਜਾਣਨ ਤੇ ਬਿਰਾਦਰੀ ਦੇ ਨਹੀਂ, ਇੱਕ ਮੁਲਕ ਦੇ ਜਾਣਨ ਨਹੀਂ, ਨਵਾਂ ਖੰਡਾਂ ਦੇ ਵਿੱਚ ਮੈਨੂੰ ਜਾਣਿਆ। ਇਤਨੀ ਮੇਰੀ ਪ੍ਰਭਤਾ ਹੋਵੇ, ਇਤਨੀ ਮੇਰੀ ਸ਼ਕਤੀ। ਇਹ ਹੰਕਾਰ ਦੀ ਮੰਗ, ਲੋਭ ਦੀ ਮੰਗ।